अगस्ट उनिसो 47 ਪੰਜਾਬੀਆਂ ਦੇ ਨਾਲ ਹੋਈਆਂ ਵਾਪਰੀਆਂ ਵੰਡਾਂ ਉਜਾੜੇ ਔਰ ਸੋ ਕਾਲਡ ਆਜ਼ਾਦੀਆਂ ਦਾ ਮਹੀਨਾ ਜਦੋਂ ਜਦੋਂ ਆਉਂਦਾ ਹੈ ਪੰਜਾਬੀਆਂ ਤੇ ਪਾਰਾ guzਰਦਾ ਹੈ ਸੋ ਪੰਜਾਬੀ ਰੇਡੀਓ ਯੂਐਸਏ ਨਵੀਂ ਅਗਸਤ ਮਹੀਨੇ ਦੇ 15 ਦਿਨਾਂ ਨੂੰ ਮੁੱਖ ਰੱਖਦੇ ਹੁਆ ਕੁਝ ਸੱਚੀਆਂ ਕਹਾਣੀਆਂ ਜਿਹੜੀਆਂ 49 ਤੜੇ ਤੱਕ ਪੜਾਇਆ ਅੱਜ ਇਸ ਲੜੀ ਦੀ ਆਖਰੀ ਵਾਰਤਾ ਜਿਹੜੀ ਉਹ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ ਇਸ ਕਹਾਣੀ ਰਾਹੀਂ ਮੈਂ ਤੇ ਮਸੂਦ ਮੱਲੀ ਹਾਂ ਸਭ ਸੁਣਨਰ ਦੇਖਨ ਵਾਲਿਆਂ ਨੂੰ ਦਮ ਇਹ ਜੋੜ ਕੇ ਸਲਾਮ ਅਦਾਬ ਔਰ ਸਤਿ ਸ੍ਰੀ ਅਕਾਲ ਕਿਨਾਂ ਪਰ ਦੱਸਤਾ ਜਾਵਾ ਕਿ ਕਹਾਣੀ ਦਾ ਪਲਾਟ ਇਹ ਅਸੀਂ ਲਿਆ ਹੈ ਲੈਂਦੇ ਪੰਜਾਬ ਦੇ ਲਿਖਾਰੀ ਤਰਕ ਗੁਜਰ ਹੋਣਾਂ ਦੀ ਇੱਕ ਕਹਾਣੀ ਤੋਂ ਕਹਾਣੀ ਹੁਭੂ ਅੰਜ ਨਹੀਂ ਜਿਦਾ ਉਹਨਾਂ ਨੇ ਲਿਖੀ ਹੈ ਪਰ ਇਹਦਾ ਪਲਾਟ ਤਰਕ ਗੁਜਰ ਹੋਣਾਂ ਦਾ ਹੈ ਕਹਾਣੀ ਹੈ ਇੱਕ ਬੱਚੇ ਦੀ ਜਿਹੜਾ ਨਿਕਜਿਆ ਹੈ ਘਰੋਂ ਬਾਹਰ ਗਿਆ ਤੇ ਪਤਾ ਲੱਗਾ ਕਿ ਉਹਨਾਂ ਦੇ ਪਿੰਡ ਕੁਝ ਸਰਦਾਰ ਆਏ ਨੇ ਹੋਰ ਪੁੱਛਪੱਤੀ ਤੇ ਨਿਆਣਾ ਕੋਲ ਸੁਣਿਆ ਤੇ ਪਤਾ ਲੱਗਾ ਇਹ ਉਹ ਨੇ ਜਿਹੜੇ ਸੰਤਾਲੀ ਚ ਇਥੋਂ ਵਿਛੜ ਕੇ ਗਏ ਸਨ ਜ਼ਰਾ ਹੋਰ ਦਿਲਚਸਪੀ ਵਧੀ ਹੋਰ ਗੱਲਾਂ ਸੁਣੀਆਂ ਤੇ ਪਤਾ ਲੱਗਾ ਕਿ ਉਹ ਆਪਣਾ ਵਿਛੜਿਆ ਘਰ ਆਪਣੇ ਦਰ ਵੇਖਣ ਆਏ ਨੇ ਹੋਰ ਜ਼ਰਾ ਪੁੱਛ ਪ੍ਰਤੀਤ ਹੋਈ ਤੇ ਪਤਾ ਲੱਗਾ ਹੈ ਕਿ ਉਹ ਆਪਣਾ ਘਰ ਵੇਖਣ ਦੇ ਨਾਲ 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 ਦੇ ਘਰ ਵੀ ਜਾਣਗੇ ਬਾਬੇ ਨਿਆਮਤ ਕਿਆਲ ਅੱਛਾ ਹੁਣ ਬੱਚਾ ਇਹ ਸਭ ਕੁਝ ਵੇਖਦਾਰਿਆ ਸਰਦਾਰ ਆਏ ਆਪਣਾ ਘਰ-ਬਾਰ ਵੇਖਿਆ ਨਿਆਮਤ ਕ્યાં ਲਗੇ ਬਾਬੇ ਨਿਆਮਤ ਨੂੰ ਵੇਖਿਆ ਉਹਦੇ ਗਲ ਲਾ ਕੇ ਉੱਚੀ-ਉੱਚੀ ਰੋਏ ਪਰ ਇਹ ਰੋਂਨ ਦਾ ਸਬਬ ਕੀ ਸੀ ਬੱਚੇ ਨੂੰ ਇਹ ਸਮਝ ਨਾ ਆਈ ਰੋਂਦੇ ਰਹੇ ਫੇਰ ਵਖਰੇ ਹੋਏ ਫੇਰ ਦੋਵੇਂ ਇੱਕ ਦੂਜੇ ਦੇ ਗਲ ਮਿਲੇ ਫੇਰ ਰੌਂਡ ਐ ਪਿੰਡ ਸਾਰਾ ਵੀ ਵੇ ਵੇ ਰੌਂਡ ਐ ਪਿਆ ਔਰ ਉਸ ਤੋਂ ਬਾਅਦ ਉਹ ਤੋਂ ਥੋੜੀ ਜਿਹੀ ਮਿੱਟੀ ਲੈ ਕੇ ਵਾਪਸ ਮੁੜ ਗਏ ਇਹ ਬੱਚਾ ਘਰ ਆਇਆ ਆ ਕੇ ਕਹਿਣ ਲੱਗਾ ਕਿ ਪ੍ਰਿੰਟ ਚੈ ਸਰਦਾਰ ਆਏ ਸਨ ਸਾਰੇ ਕਿ ਹਾਂ ਅਸੀਂ ਵੀ ਛੱਤਾਂ ਤੋਂ ਚੜ੍ਹ ਕੇ ਵੇਖਿਆ ਜਾਂਦੇ ਇਹ ਉਹਨਾਂ ਆਪਣਾ ਘਰ ਵੀ ਦੇਖਿਆ ਇਹ ਹਾਂ ਪਰ ਉਹ ਰੋਂਦੇ ਕਿਉਂ ਸਨ ਕਿਸੇ ਨੇ ਗੱਲ ਹੱਸ ਕੇ ਟਾਲਦੀ ਕਿਸੇ ਨੇ ਕਿਹਾ ਉਹਨਾਂ ਦੁੱਖ ਸੀ ਬਾਲੋ ਕੁ ਤਸੱਲੀ ਬਖ ਜਵਾਬ ਲਾ ਬਣਾ ਸਕਿਆ ਉਹ ਆਪਣਾ ਘਰ ਵੇਖਣਾ ਹੈ ਤੇ ਨਿਆਮਤ ਕਿਹਨਾਂ ਲਿਓਗੇ ਮਾਂ ਨੇ ਜਾਂ ਕਿਸੇ ਹੋਰ ਨੇ ਜਵਾਬ ਦਿੱਤਾ ਕਿ ਇਹ ਉਹਨਾਂ ਦੇ ਪੁਰਾਣੇ ਗਵਾਂਢੀ ਸਨ ਪੁੱਤ ਜਦੋਂ ਇੱਥੇ ਇਕੱਠੇ ਰਹਿੰਦੇ ਸਨ ਇਹ ਜਦੋਂ ਇੱਥੇ ਇਕੱਠੇ ਰਹਿੰਦੇ ਸਨ ਤਾਂ ਫਿਰ ਇੱਥੋਂ ਗਏ ਕਿਉਂ ਇਪੋਤ ਪਾਕਿਸਤਾਨ ਔਰ ਹਿੰਦੁਸਤਾਨ ਬਣ ਗਿਆ ਸੀਗਾ ਤਾਂਗੇ ਇਹ ਜਦੋਂ ਉਹ ਚਲੇ ਗਏ ਤੇ ਫਿਰ ਆਏ ਕਿਉਂ ਇਹ ਹੁਣ ਵੀ ਆਏ ਨੇ ਅੱਗੇ ਵੀ ਆਉਂਦੇ ਰਹਿਣਗੇ ਤੇ ਇਦਾਂ ਆਈ ਜਾਈ ਲੱਗੀ ਰਹੇਗੀ ਹੋ ਸਕਦਾ ਹੈ ਕਿ ਉਹਨਾਂ ਦੇ ਅਗੋ ਬੱਚੇ ਵੀ ਆਉਂਦੇ ਰਹਿ ਇਹ ਤੇ ਫਿਰ ਉਹ ਆ ਕੇ ਰੋਂਦੇ ਕਿਉਂ ਨੇ ਇਹ ਇਸ ਕਰਕੇ ਰੋਂਦੇ ਨੇ ਕਿ ਉਹ ਆਪਣੀਆਂ ਵਿਛੜੀਆਂ ਥਾਵਾਂ ਨੂੰ ਆਪਣੇ ਘਰ-ਬਾਰ ਤੋਂ ਗਏ ਨੇ ਇਹਨਾਂ ਨੂੰ ਜਦੋਂ ਵੇਖਦੇ ਨੇ ਪੁਰਾਣੇ ਦਰਦ ਯਾਦ ਆਉਂਦੇ ਨੇ ਤਾਂ ਰੋਂਦੇ ਨੇ ਬਾਲ ਇਨੀਆਂ ਗੱਲਾਂ ਸੁਣ ਕੇ ਚੁੱਪ ਤੇ ਹੋ ਗਿਆ ਰਾਤ ਨੂੰ ਆਪਣੀ ਦਾਦੀ ਦੇ ਨਾਲ ਸੁੱਤਾ। ਇਹ ਦਾਦੀ ਤੁਸੀਂ ਸੰਨ 47 ਦੇਖਿਆ ਹੈ? ਇਹ ਹਾਂ ਪੁੱਤ ਮੈਂ ਦੇਖਿਆ। ਇਹ ਦਾਦੀ ਉਦੋਂ ਤੂੰ ਕਿੱਥੇ ਸੈਂ? ਪੁੱਤ ਉਦੋਂ ਮੈਂ ਆਪਣੇ ਮਾਪਿਆਂ ਦੇ ਘਰ ਸਾਂ। ਇਹ ਫਿਰ ਤੁਹਾਡਾ ਵਿਆਹ ਹੋ ਗਿਆ ਤੁਸੀਂ ਇੱਥੇ ਆ ਗਏ? ਇਹ ਹਾਂ ਮੈਂ ਤੇਰਾ ਬਾਬਾ ਇਸ ਪਿੰਡ 'ਚ ਆ ਗਏ। ਵਿਆਹ ਤੁਹਾਡਾ ਉੱਥੇ ਹੋਇਆ ਸੀ ਇੱਥੇ ਹੋਇਆ ਸੀ। ਇਹ ਨੀ ਪੁੱਤ 4.5 ਦੇ ਪੰਜਾਬ 'ਚ ਹੋਇਆ ਸੀ। ਇਹ ਬੀਬੀ ਫਿਰ ਤੁਹਾਡਾ ਵੀ ਛੜ ਦੇ ਪਾਸੇ ਨੂੰ ਜਾਣ ਨੂੰ ਜੀ ਕਰਦਾ। ਇਹ ਹਾਂ ਪੁੱਤ ਮੇਰਾ ਵੀ ਜੀ ਕਰਦਾ ਐ ਤੁਸੀਂ ਵੀ ਆਪਣਾ ਘਰ ਵੇਖੋਗੇ ਐ ਹਾਂ ਮੇਰਾ ਵੀ ਜੀ ਕਰਦਾ ਐ ਫਿਰ ਤੁਸੀਂ ਵੀ ਐਂਜੀ ਰਹੋਗੇ ਜਿੱਦਾਂ ਅੱਜ ਸਰਦਾਰ ਪਿੰਡ ਵੇਖਣ ਆਏ ਤੇ ਆਪਣਾ ਘਰ ਵੇਖ ਕੇ ਰੋਂਦੇ ਸੀ ਐ ਹਾਂ ਪੁੱਤ ਰੋਂ ਨਿਕਲੀ ਜਾਂਦਾ ਐ ਦਦੀ ਇਹ ਰੋਂਦੇ ਕਿਉਂ ਨੇ ਦਦੀ ਨੇ ਫਿਰ ਉਸ ਬੱਚੇ ਨੂੰ ਇੱਕ ਕਹਾਣੀ ਸੁناਈ ਐ ਪੁੱਤ ਇੱਕ ਪਿੰਡ ਸੀਗਾ ਉਹਦੇ ਵਿੱਚ ਹਾੜਾ ਆ ਗਿਆ ਪਿੰਡ ਦੇ ਜਿਹੜੇ ਉੱਚੇ ਟਿੱਬੇ ਸਨ ਨਾ ਉੱਥੇ ਵੱਸੂ ਨਹੀਂ ਸੀ ਔਰ ਟਿੱਬਿਆਂ ਤੋਂ ਥੱਲੇ ਜਿੱਨਾ ਪਿੰਡ ਸੀ ਉੱਥੇ ਸਾਰਾ ਰੋੜ ਆ ਗਿਆ ਲੋਕਾਂ ਦਾ ਸਮਾਨ ਮਾਲ ਡੰਗਰ ਜਿਹੜਾ ਉਹ ਰੁੜ ਗਿਆ ਹੜ ਇਡਾ ਤੇਜ਼ ਸੀਗਾ ਕਿ ਉਹ ਪਿੱਛੋਂ ਵੀ ਬਹੁਤ ਕੁਝ ਰੋੜ ਕੇ ਲੈ ਆਇਆ ਉਸੇ ਹੜ ਦੇ ਵਿੱਚ ਦੋ ਨਿੱਕੇ ਨਿੱਕੇ ਟੱਗੇ ਉਹ ਵੀ ਰੁੜ ਕੇ ਆਏ ਇੱਕ ਦਾ ਨਾਂ ਸੀ ਨਾਰਾ ਤੇ ਇੱਕ ਦਾ ਨਾਂ ਸੀਗਾ ਚੁੰਗਾ ਨਾਰਾ ਬੜਾ ਗੁੱਸੇ ਵਾਲਾ ਸੀ ਉਹ ਚੁੰਗੇ ਨੂੰ ਮਾਰਦਾ ਰਹਿੰਦਾ ਸੀ ਪਰ ਹੈ ਦੋਵੇਂ ਇੱਕ ਮਾਂ ਦੇ ਜਾਇ ਸਨ ਜਦੋਂ ਹਰ ਚੇ ਰੋੜ ਦੇ ਰੋੜ ਦੇ ਇਸ ਪਿੰਡੇ ਆ ਪੜੇ ਨਾ ਤੇ ਉਹਨਾਂ ਨੇ ਜ਼ਰਾ ਕੋਸ਼ਿਸ਼ ਕਰਕੇ ਤਿੱਬੇ ਅਨੁਸਾਰ ਲਈ ਸਾਰ ਲੱਭੀ ਤੇ ਉਹ ਪਾਣੀ ਚੋਂ ਹੱਡ ਚੋਂ ਨਿਕਲ ਕੇ ਇਸ ਟਿੱਬੇ ਦੇ ਉੱਤੇ ਜਾ ਬੈਠੇ ਜਦੋਂ ਹੱਡ ਨੰਗ ਗਿਆ ਪਿੰਡਾਲੀਆਂ ਦਾ ਸਭ ਕੁਝ ਰੋੜ ਗਿਆ ਤੇ ਉਹ ਆਪ ਆਪਣੇ ਪਾਸੇ ਤੁਰੇ ਕਿ ਹੁਣ ਜੋ ਬਚਿਆ ਹੈ ਉਹ ਜਾਂ ਜੋ ਲੱਭਦਾ ਹੈ ਉਹ بچਾਈਏ ਇਸ ਤਰ੍ਹਾਂ ਹੀ ਇਸ ਪਿੰਡ ਦਾ ਇੱਕ ਬੰਦਾ ਜਿਹਦਾ ਮਾਲ ਡੰਗਰ ਸਭ ਰੋੜ ਗਿਆ ਸੀਗਾ ਉਹ ਆਪਣੇ ਖੇਤਾਂ ਨੂੰ ਵੇਖਣ ਗਿਆ ਖੇਤਾਂ ਨੂੰ ਵੇਖ ਕੇ ਉਹਨੇ ਵੇਖਿਆ ਕਿ ਸਾਰੀਆਂ ਫਸਲਾਂ ਜਿਹੜੀਆਂ ਰੁੜ ਗਈਆਂ ਪੱਕੀਆਂ ਪਕਾਈਆਂ ਹੁਣ ਅੱਗੇ ਕੀ ਕਰਾਂਗੇ ਮਾਲ ਡੰਗਰ ਤੇ ਸਭ ਰੁੜ ਗਿਆ ਅਜੇ ਇਹ ਸੋਚ ਸੀ ਗਿਆ ਕਿ ਦੂਰ ਟਿੱਬੇ ਦੇ ਉੱਤੇ ਉਹਨੂੰ ਨਾਰਾ ਔਰ ਚੁੰਗਾ ਜਿਹੜੇ ਕਿ ਰੁੜ ਕੇ ਆਏ ਸਨ ਉਹ ਬੈਠੇ ਲੱਬੇ ਉਹਨੇ ਹੌਲੀ ਹੌਲੀ ਜਾ ਕੇ ਉੱਥੇ ਵੇਖਿਆ ਤੇ ਨਾਰਾ ਵੀ ਬੈਠਾ ਸੀ ਚੁੰਗਾ ਵੀ ਬੈਠਾ ਸੀ ਪਰ ਚੁੰਗੇ ਦਾ ਇੱਕ ਸਿੰਘ ਟੁੱਟਾ ਸੀਗਾ ਉਹਨੇ ਅੰਦਾਜ਼ਾ ਲਾ ਲਿਆ ਕਿ ਇਹ ਦੋਵੇਂ ਆਪਸ ਵਿੱਚ ਲੜੇ ਨੇ ਉਹਦੇ ਬਿਲਕੁਲ ਜ਼ਹਿਨ 'ਚ ਨਹੀਂ ਆਇਆ ਕਿ ਹਰ ਚੇ ਰੋੜਦੇ ਆ ਰੋੜਦੇ ਆ ਕਿਸੇ ਦਾ ਸਿੰਘ ਟੁੱਟ ਸਕਦਾ ਹੈ। ਉਹਨੇ ਜਦੋਂ ਗਾਂਹ ਹੋ ਕੇ ਉਹਨਾਂ ਨੂੰ ਵੇਖਿਆ ਉਹ ਬੇਸਕਤ ਤੇ ਸਨ। ਪਤਾ ਨਹੀਂ ਕਦੋਂ ਦੇ ਰੋੜਦੇ ਆਏ ਕਦੋਂ ਦੇ ੱਟਕੇ ਖਾਦੇ ਔਰ ਹੁਣ ਹਾਰ ਗਏ ਸਨ ਤੇ ਭੁੱਖੇ ਪਾਣੇ ਸਨ। ਉਹ ਭੱਜ ਕੇ ਘਰ ਗਿਆ ਆਪਣੇ ਪੁੱਤਰਾਂ ਨੂੰ ਨਾਲ ਲਿਆ। گویا ਆਟਾ ਲਿਆਂਦਾ ਤੇ ਆ ਕੇ ਇਹਨਾਂ ਨਿੱਕੇ ਨਿੱਕੇ ਟੱਗੇ ਜਿਹੜੇ ਕਿ ਬੈੜ ਕੇ ਸਨ ਉਹਨਾਂ ਨੂੰ ਗਾਂਢਾਇਆ। ਟੱਗੇ ਆਟਾ ਖਾਦਾ ਤੇ ਉਹਨੇ ਫੈਸਲਾ ਕੀਤਾ ਇਹਨਾਂ ਦਵਾਂ ਨੂੰ ਮੈਂ ਨਾਲ ਲੈ ਚੱਲਾਂ ਸਬਾਬ ਬਣ ਗਿਆ ਡੰਗਰ ਤੇ ਚਾਹੀਦਾ ਸੀਗਾ ਕੀ ਹੋਇਆ ਜੇ ਨਿੱਕੇ ਨੇ ਇਹਨਾਂ ਨੂੰ ਜੋਕ ਏ ਤੇ ਵਾਈ ਬੀਜੀ ਕਰਾਂਗਾ ਹੱਲ ਕਰਾਂਗਾ ਦੁਬਾਰਾ ਜ਼ਮੀਨ ਆ ਜਿਹੜੀ ਉਹਦੇ ਚੋਂ ਰੋਜੀ ਰੋਟੀ ਲਾਂਗਾ ਫਸਲ ਲਾਂਗਾ ਪਰ ਜਦੋਂ ਉਹਨੇ ਦਵਾਂ ਨੂੰ ਰੱਸੀ ਬੰਨੀ ਇੱਕ ਪਾਸਿਓਂ ਰੱਸੀ ਇੱਕ ਨੂੰ ਬੰਨੀ ਔਰ ਰੱਸੀ ਦਾ ਦੂਸਰਾ ਸਿਰਾ ਦੂਜੇ ਤੇ ਗੱਲ ਛਿਪਾਇਆ ਤੇ ਇਹ ਦੋਵੇਂ ਟੱਗੇ ਆਪਸੇ ਲੜਨ ਡਿਆ ਪਏ ਇਹਨਾਂ ਲੜੇ ਕਿ ਇਹਨਾਂ ਨੂੰ ਛੁਡਾ ਕੇ ਉਹ ਤੁਰੇ ਜਦੋਂ ਥੋੜਾ ਜਿਹਾ ਤੁਰੇ ਇਦਾਂ ਦੀਆਂ ਰस्सियां ਢਿੱਲੀਆਂ ਹੋਣ ਤੇ ਇਹ ਫੇਰ ਆਪਸੇ ਲੜੰਦਾ ਪੈਂਦਾ। ਬੱਚਾ ਬੜੀ ਧਿਆਨ ਨਾਲ ਦਾਦੀ ਦੀਆਂ ਗੱਲਾਂ ਸੁਣ ਰਿਹਾ ਸੀ। ਇਹ ਪੁੱਤ ਇੱਥੇ ਤੱਕ ਕਿ ਉਹ ਇਹਨਾਂ ਨੂੰ ਮਾਰਨ ਦੇ ਕੁੱਟ ਦੇ ਇਹ ਉਹਨਾਂ ਦੀ ਮਾਰ ਵੀ ਖਾਂਦੇ ਉਹਨਾਂ ਦੀ ਕੁੱਟ ਵੀ ਖਾਂਦੇ। ਪਰ ਫੇਰ ਜਦੋਂ ਇਕੱਠੇ ਹੁੰਦੇ ਆਪਸੇ ਸਿੰਘ ਲੜਾਉਂਦੇ। ਉਹ ਇਹਨਾਂ ਨੂੰ ਛਡਾਉਣ ਦੇ ਨਾਂ ਦੇ ਉੱਤੇ ਇਹਨਾਂ ਨੂੰ ਕੁੱਟਦੇ ਪਰ ਘਾਰ ਲਿਆ। ਘਾਰ ਲਿਆ ਕਿ ਉਹਨਾਂ ਨੇ ਇੱਕ ਨੂੰ ਇੱਕ ਕਿੱਲੇ ਨਾ ਬੰਨਤਾ ਤੇ ਦੂਜੇ ਨੂੰ ਦੂਜੇ ਕਿੱਲੇ ਦੇਣਾ। ਅਗਲੇ ਦਿਨ ਇਹਨਾਂ ਨੂੰ ਪੱਠਾ ਦੱਥਾ ਪਾ ਕੇ ਉਹ ਵੋਣ ਵਾਸਤੇ ਪਹਿਲੀਆਂ ਚ ਲੈ ਗਏ ਜਦੋਂ ਉਹਨਾਂ ਨੇ ਇਹਨਾਂ ਨੂੰ ਪੰਜਾਲੀ ਚ ਲਾਇਆ ਇਹ ਦੋਵੇਂ ਫਿਰ ਲੜਨ ਡੈ ਪਏ ਇਹ ਇਕੱਠੇ ਹੁੰਦੇ ਨਹੀਂ ਸਨ ਇਹਨਾਂ ਦਾ ਏਕਤਾ ਦਾ ਘਾਟਾ ਸੀਗਾ ਇਹ ਇੱਕਮਿਕ ਹੁੰਦੇ ਨਹੀਂ ਸੀ ਆਪਸੇ ਲੜਦੇ ਸਨ ਬੱਚਾ ਕਹਿੰ ਲਗਾ ਫੇਰ ਦਾਦੀ ਇਹ ਫੇਰ ਇਹਨਾਂ ਨੇ ਹੱਲ ਜਿਹੜਾ ਉਹ ਸਵਾਦਨਾ ਨਾ ਕੀਤਾ ਉਹ ਬੰਦਾ ਹੁਣ ਪਰੇਸ਼ਾਨ ਸੀਗਾ ਉਹਨੇ ਆਖਿਆ ਕਿਸਾਨੀ ਕਰਨੀ ਹੈ ਉਹਨੇ ਕਿਤੇਉਂ ਇੱਕ ਖੱਤਰ ਲੱਭੀ ਤੇ ਇੱਕ ਉਹਨੇ ਕਿਤੇਉਂ ਖੋਤੀ ਲੱਭੀ ਇਹਨਾਂ ਦੋਨੋਂ ਵਖਵਾ ਕਰਤਾ ਦੋ ਪਜਾਲੀਆਂ ਚ ਜੋਇਆ ਇੱਕ ਨੂੰ ਕੋਤੀ ਦੇ ਨਾਲ ਜੋੜਤਾ ਤੇ ਇੱਕ ਨੂੰ ਖੱਚਰ ਨਾਲ ਹੁਣ ਖੱਚਰ ਵੀ ਨਾ ਤੋਂ ਜ਼ੋਰ ਵਾਲੀ ਸੀ ਔਰ ਕੋਤੀ ਵੀ ਸਿਆਣੀ ਸੀਗੀ ਉਹ ਵੀ ਜ਼ੋਰ ਵਾਲੀ ਸੀ ਉਹਨੇ ਇੱਕ ਨੂੰ ਇੱਕ ਪੈੜੀ ਚ ਵਾੜਤਾ ਤੇ ਦੂਜੇ ਨੂੰ ਦੂਜੀ ਪੈੜੀ ਚ ਇੱਕ ਨੂੰ ਜਦੋਂ ਇੱਕ ਪੈੜੀ ਚ ਵਾੜਿਆ ਤੇ ਉਥੇ ਇਹਦੇ ਬੱਚੇ ਇਹਨੂੰ ਜੋੜੀ ਨੂੰ ਤੋਰਦੇ ਸੀਗੇ ਯਾਨੀ ਖੱਚਰ ਨੂੰ ਤੇ ਇੱਕ ਟਗੇ ਨੂੰ ਯਾਨੀ ਨਾਰੇ ਨੂੰ ਔਰ ਦੂਸਰਾ ਜਿਹੜਾ ਕਚਰ ਦੇ ਨਾਲ ਜਾਂ ਕਹਿ ਲੋ ਕੋਤੀ ਨਾਲ ਸੀਗਾ ਝੁੰਗਾ ਉਹਨੂੰ ਕਿਸਾਨ ਆਪ ਜੋਦਦਾ ਸੀ ਵਕਖ ਵਕ ਪੈਲੀਆਂ ਜਦੋਂ ਇਹਨੂੰ ਇਹਨਾਂ ਨੂੰ ਵਾਣਾ ਸ਼ੁਰੂ ਕੀਤਾ ਤੇ ਇਹ ਵਖਰੀ ਜਿੰਸ ਦੇ ਜਿਹੜੇ ਡੰਗਰ ਸਨ ਉਹਨਾਂ ਦੇ ਵਿੱਚ ਮਾਰ ਵੀ ਖਾਂਦੇ ਔਰ ਤੁਰੇ ਵੀ ਰਹਿੰਦੇ ਕਿਸਾਨ ਨੇ ਇਹਨਾਂ ਦਾ ਭੇਤ ਪਾ ਲਿਆ ਸੀ ਉਹਨੇ ਆਖਿਆ ਇਹਨਾਂ ਨੂੰ ਇਕੱਠਿਆਂ ਨਹੀਂ ਹੋਣ ਦੇਣਾ ਇਹ ਵਕਖ ਵਕ ਖੈ ਨੇ ਤੇ ਬਹੁਤ ਸੋਹਣੀ ਖੇਤੀ ਕਰਦੇ ਨੇ ਦੁਪਹਿਰਾਂ ਨੂੰ ਜਦੋਂ ਇਹਨਾਂ ਨੂੰ ਉਹਨੇ ਰੁੱਖਾਂ ਥੱਲੇ ਲਿਆ ਆ ਕੇ ਬੰਨਣਾ ਤੇ ਦੂਰ ਦੂਰ ਬੰਨਣਾ ਰਾਤ ਨੂੰ ਜਦੋਂ ਘਰ ਜਾ ਕੇ ਕਿੱਲੇ ਨਾ ਬੰਨਣਾ ਤੇ ਉੱਥੇ ਵੀ ਇਹਨਾਂ 'ਚ ਦੂਰੀ ਰੱਖਣੀ ਇਹਨਾਂ ਨੂੰ ਜਉਣਾ ਜਦੋਂ ਅੜੀ ਕਰਨੀ ਤੇ ਇਹਨਾਂ ਨੂੰ ਬਹੁਤ ਮਾਰਨਾ ਇਹ ਹੱਲ ਬੰਦੇ ਰਹੇ ਪੁੱਤ ਕਈ ਵਰਿਆਂ ਤੱਕ ਇਹ ਹੱਲ ਬੰਦੇ ਰਹੇ ਇੱਕ ਦਿਨ ਪਿੰਡ 'ਚ ਫੇਰ ਹੜ ਆ ਗਿਆ ਇੱਕ ਕਿਸਾਨ ਪਤਾ ਲੱਗਾ ਕਿ ਪੁਲ ਟੁੱਟ ਗਿਆ ਹੈ ਇਹਦਾ ਘਰ ਖਤਰੇ 'ਚ ਹੈ ਇਹਨਾਂ ਨੂੰ ਇਸ ਤਰ੍ਹਾਂ ਖੇਤਾਂ 'ਚ ਛੱਡ ਕੇ ਨਸ ਗਿਆ ਇਦਾਂ ਮਾਲਕ ਤੋਂ ਬਗੈਰ ਖੱਚਰੇ ਇੱਕ ਪਾਸੇ ਨੂੰ ਤੁਰੇ ਤੇ ਇੱਕ ਪਾਸੇ ਨੂੰ ਉਹਤੀ ਇੱਕ ਪਾਸੇ ਨੂੰ ਜ਼ੋਰ ਲਾਵੇ ਤੇ ਉਹਦੇ ਨਾਲ ਜਿਹੜਾ ਝੁੰਗਾ ਸੀਗਾ ਉਹ ਦੂਸਰੇ ਪਾਸੇ ਨੂੰ ਇੱਥੇ ਤੱਕ ਇਸ ਜ਼ੋਰ ਅਜ਼ਮਾਈ ਚ ਇਹ ਪੰਜਾਲੀ ਦੇ ਵਿੱਚ ਫਸੇ ਰਹੇ ਦੋਵੇਂ ਡੰਗਰ ਸਣ ਜਿਹੜੇ ਇਹਨਾਂ ਤੋਂ ਤਗੜੇ ਸਨ ਇਸ ਲਈ ਇਹਨਾਂ ਦੀ ਬਾਹ ਨਾ ਚੱਲਦੀ ਇੱਥੇ ਤੱਕ ਕਿ ਪੈਲੀਆਂ ਚ ਉਹਨਾਂ ਤੇ ਇਹਨਾਂ ਦਾ ਪਰਾਂ ਜਾਂਦੇ ਜਾਂਦੇ ਆ ਹਾ ਹੰਬ ਗਿਆ ਔਰ ਇਸ ਹੰਬੇ ਸਾਵੇਂ ਦੇ ਵਿੱਚ ਉਹਨਾਂ ਦੀ ਨਜ਼ਰ ਇੱਕ ਦੂਜੇ ਤੇ ਪਈ ਇੱਕ ਪਰਲੇ ਪਾਸੇ ਹੋਰਾਂ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ ਇੱਕ ਉਰਲੇ ਪਾਸੇ ਪਰਾਂ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਦੋਵੇਂ ਖੋਦੇ ਖਿੰਜਦੇ ਨੇੜੇ-ਨੇੜੇ ਹੋਏ ਕਿ ਇੱਕ ਉਹ ਜ਼ੋਰ ਨਹੀਂ ਸੀ ਚੱਲ ਰਿਹਾ ਜਿਹੜਾ ਖੱੱਚਰ ਲਾ ਰਿਹਾ ਸੀ ਔਰ ਦੂਸਰਾ ਉਹ ਜ਼ੋਰ ਨਹੀਂ ਸੀ ਚੱਲ ਰਿਹਾ ਜਿਹੜਾ ਕੋਤੀ ਲਾ ਰਹੀ ਸੀ ਦੋਨੇ ਇੱਕ ਦੂਜੇ ਨੂੰ ਵੇਖਿਆ ਔਰ ਦੋਹਾਂ ਦੀਆਂ ਅੱਖਾਂ 'ਚ ਅਥਰੂ ਆ ਗਏ ਰੌਂਡ ਐਪੇ ਔਰ ਉਸ ਤੋਂ ਬਾਅਦ ਇੱਕ ਦੂਸਰੇ ਨੂੰ ਚੱਟਣ ਐਪੇ ਫਿਰ ਉਹਨਾਂ ਨੂੰ ਅਹਿਸਾਸ ਹੋਇਆ ਕਿ ਅਸੀਂ ਇਕੱਠੇ ਸਾਂ ਲੜਦੇ ਸਾਂ ਝਗੜਦੇ ਸਾਂ ਪਰ ਇੱਕ ਥਾਂ ਤੇ ਹੈ ਸਾਂ ਫਿਰ ਉਹਨਾਂ ਨੂੰ ਅਹਿਸਾਸ ਹੋਇਆ ਅਸੀਂ ਇੱਕ ਮਾਂ ਦੇ ਜਾਇ ਸਾਂ ਇਕੱਠੇ ਸਾਂ ਤੇ ਸਾਡੀ ਤਾਕਤ ਸੀਗੀ ਸਾਡੀ ਇਸ ਤਾਕਤ ਨੂੰ ਆਪਣੀ ਮਰਜ਼ੀ ਮੁਤਾਬਕ ਵਰਤਣ ਲਈ ਸਾਨੂੰ ਆਪਣੀ ਲੋੜ ਮੁਤਾਬਕ ਜਾਣ ਲਈ ਵੱਖੋ-ਵੱਖੀ ਤਿਆ ਗਿਆ ਪੁੱਤ ਉੱਟ ਗਿਆ ਫਿਰ ਵੱਖੋ-ਵੱਖਰੇ ਕਿਸਾਨ ਜਦੋਂ ਵਾਪਸ ਆਇਆ ਉਹਨੇ ਵੇਖਿਆ ਕਿ ਇਹ ਦੋਵੇਂ ਇੱਕ ਦੂਜੇ ਨੂੰ ਚੱਟਣ ੜੇ ਨੇ ਇਹਨਾਂ ਦੀਆਂ ਅੱਖਾਂ 'ਚ ਅਥਰੂ ਵੀ ਨੇ ਉਹਨੇ ਉਹਨਾਂ ਦੋਵਾਂ ਨੂੰ ਫੇਰ ਮਾਰਿਆ ਪਰ ਵੱਖ-ਵੱਖ ਕਰਤਾ ਲੋਕਾਂ ਕਿਹਾ ਕਿ ਹੁਣ ਇਹ ਦੋਵੇਂ ਇਕੱਠੇ ਹੋਏ ਤਾਂ ਵੀ ਮਾਰਨ ਦੇ ਆ ਪਹਿਲਾਂ ਇਹ ਲੜਦੇ ਸਨ ਤਾਂ ਮਾਰਦਾ ਸੀ ਇਹ ਇਹਨਾਂ ਦਾ ਇਕੱਠੇ ਹੋਣਾ ਮੇਰੇ ਬਾਰੇ ਚ ਨਹੀਂ ਇਹ ਜਦੋਂ ਇਕੱਠੇ ਹੋਏ ਮੇਰਾ ਉਦੋਂ ਨੁਕਸਾਨ ਹੈ ਇਹ ਵੱਖੋ ਵੱਖਰੇ ਰਹਿਣਗੇ ਤੇ ਮੇਰੀ ਵਾਈ ਬੀਜੀ ਚੱਲਦੀ ਰਹੇਗੀ ਬਹੁਤ ਅਸੀਂ ਪੰਜਾਬੀ ਟੱਗੇ ਸਾਂ ਅਸੀਂ ਜਦੋਂ ਇਕੱਠੇ ਹੁੰਨੇ ਆ ਇੱਕ ਦੂਜੇ ਨੂੰ ਵੇਖਨੇ ਆ ਤੇ ਅਸੀਂ ਰੋਨੇ ਆ ਸਾਡੀ ਏਕਤਾ ਜਿਹੜੀ ਉਹ ਬਣ ਨਾ ਦਿੱਤੀ ਗਈ ਅੱਜ ਵੀ ਦੁਨੀਆ ਨੇ ਸਾਨੂੰ ਉਹਨਾਂ ਟੱਗਿਆਂ ਤਰ੍ਹਾਂ ਜੋਇਆ ਹੈ ਔਰ ਸਾਥੋਂ ਆਪਣੇ ਮਤਲਬ ਦੇ ਕੰਮ ਲੈ ਰਹੀ ਪਰ ਜਦੋਂ-ਜਦੋਂ ਅਸੀਂ ਕਿਸੇ ਪੈਲੀ ਦੇ ਖਾਲ ਤੇ ਇਕੱਠੇ ਹੁੰਨੇ ਆਂ ਤੇ ਸਾਡੀਆਂ ਅੱਖਾਂ ਭੇਜ ਜਾਂਦੀਆਂ ਤਾਂ ਕਰਕੇ ਅੱਜ ਸਰਦਾਰ ਜਦੋਂ ਇਸ ਪਿੰਡ 'ਚ ਆਪਣਾ ਮਕਾਨ ਵੇਖਣ ਆਏ ਸਨ ਤੇ ਉਹ ਪੁੱਭੀ-ਪੁੱਭੀ ਰੋਂਦੇ ਸਨ ਇਦਾਂ ਹੀ ਜਦੋਂ ਅਸੀਂ ਚੜ੍ਹਦੇ ਪਾਸੇ ਆਪਣਾ ਘਰ ਵੇਖਣ ਜਾਵਾਂਗੇ ਤੇ ਸਾਡਾ ਵੀ ਰੋਂ ਨਿਕਲ ਜਾਏਗਾ ਪੰਜਾਬੀ ਉਹ ਠੱਗੇ ਨੇ ਕਿ ਜਿਹੜੇ ਬਾਕੀਆਂ ਦੀ ਤਾਕਤ ਦਾ ਸਬਬ ਬਣਦੇ ਨੇ ਉਹਨਾਂ ਦੀ ਰੋਜ਼ੀ-ਰੋਟੀ ਦਾ ਸਬਬ ਬਣਦੇ ਨੇ ਪਰ ਜਦੋਂ ਇੱਕ ਦੂਜੇ ਨੂੰ ਵੇਖਦੇ ਨੇ ਤੇ ਇਹਨਾਂ ਦਾ ਆਪਸ ਵਿੱਚ ਮੋਹ ਪਿਆਰ ਵਧਦਾ ਹੈ ਇੱਕ ਮਾਂ ਦੇ ਜਾਇਜ ਹੋਏ ਖਿੱਚ ਪੈਂਦੀ ਹੈ ਫਿਰ ਇੱਕ ਦੂਜੇ ਨੂੰ ਮਿਲ ਕੇ ਰਹੁੰਦੇ ਨੇ ਪੰਜਾਬੀ ਇੱਕ ਦੂਜੇ ਨੂੰ ਮਿਲ ਕੇ ਰਹੁੰਦੇ ਨੇ ਇਹੋ ਹੀ ਸੰ 47 ਸੀ ਇਹੋ ਹੀ ਸੰ 47 ਸੀ ਇਹੋ ਹੀ ਉਜਾੜੇ ਸਨ ਔਰ ਇਹਨਾਂ ਨੂੰ ਹੀ ਆਜ਼ਾਦੀਆਂ ਕਿਹਾ ਜਾਂਦਾ